ਪਿਆਰੇ ਬੱਚਿਓ, ਨਮਸਕਾਰ। ਬੱਚਿਓ, ਅੱਜ ਅਸੀਂ ਆਪਣੀ ਜਮਾਤ ਸੱਤਵੀਂ ਦਾ ਪਾਠ ਛੇਵਾਂ ਸ਼ਬਦ ਬੋਧ ਪੜ੍ਹਨ ਜਾ ਰਹੇ ਹਾਂ। ਬੱਚਿਓ, ਜਿਵੇਂ ਕਿ ਇਸ ਦੇ ਨਾਂ ਤੋਂ ਹੀ ਸਪਸ਼ਟ ਹੋ ਰਿਹਾ ਹੈ, ਸ਼ਬਦ ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਅਸੀਂ ਸ਼ਬਦਾਂ ਦਾ ਗਿਆਨ ਹਾਸਿਲ ਕਰਦੇ ਹਾਂ। ਬੱਚਿਓ, ਇਸ ਭਾਗ ਵਿੱਚ ਅਸੀਂ ਸ਼ਬਦਾਂ ਦੀ ਰਚਨਾ ਬਾਰੇ ਅਤੇ ਸ਼ਬਦਾਂ ਦੇ ਭੇਦਾਂ ਬਾਰੇ ਜਾਣਦੇ ਹਾਂ। ਆਓ ਇਸ ਨੂੰ ਪੜ੍ਹਦੇ ਹਾਂ ਤੇ ਸ਼ਬਦਾਂ ਦੇ ਬਾਰੇ ਅਤੇ ਇਹਨਾਂ ਦੇ ਭੇਦਾਂ ਬਾਰੇ ਜਾਣਦੇ ਹਾਂ। ਬੱਚਿਓ, ਮੁੱਖ ਤੌਰ ਤੇ ਸ਼ਬਦ ਦੋ ਕਿਸਮਾਂ ਦੇ ਹੁੰਦੇ ਹਨ, ਸਾਰਥਕ ਸ਼ਬਦ ਤੇ ਨਿਰਾਰਥਕ ਸ਼ਬਦ। ਬੱਚਿਓ, ਸਾਰਥਕ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ ਅਤੇ ਨਿਰਾਰਥਕ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਸਾਰਥਕ ਸ਼ਬਦਾਂ ਦੀ ਉਦਾਹਰਣ ਅਸੀਂ ਪਾਣੀ, ਮਿੱਟੀ, ਰੋਟੀ, ਚਾਹ ਨਾਲ ਸਪਸ਼ਟ ਕਰ ਸਕਦੇ ਹਾਂ ਅਤੇ ਨਿਰਾਰਥਕ ਸ਼ਬਦਾਂ ਦੀ ਉਦਾਹਰਣ ਅਸੀਂ ਧਾਨੀ, ਮੁੱਠੀ, ਚੂਹ ਆਦਿ ਨਾਲ ਸਪਸ਼ਟ ਕਰ ਸਕਦੇ ਹਾਂ। ਬੱਚਿਓ, ਇੱਕ ਗੱਲ ਤੁਸੀਂ ਯਾਦ ਰੱਖਣੀ ਹੈ ਕਿ ਨਿਰਾਰਥਕ ਸ਼ਬਦ ਸਾਰਥਕ ਸ਼ਬਦਾਂ ਦੇ ਬਿਨਾਂ ਨਹੀਂ ਆ ਸਕਦੇ। ਬੱਚਿਓ, ਅੱਗੇ ਜੇਕਰ ਅਸੀਂ ਸਾਰਥਕ ਸ਼ਬਦਾਂ ਦੀਆਂ ਕਿਸਮਾਂ ਸਪਸ਼ਟ ਕਰੀਏ ਤਾਂ ਇਹ ਮੁੱਖ ਤੌਰ ਤੇ ਅੱਠ ਤਰ੍ਹਾਂ ਦੇ ਹੁੰਦੇ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਵਿਆਕਰਨ ਦੇ ਜਿਸ ਭਾਗ ਦੇ ਵਿੱਚ ਅਸੀਂ ਕਿਸੇ ਦੇ ਨਾਂ ਬਾਰੇ ਜਾਣਦੇ ਹਾਂ, ਉਸ ਨੂੰ ਨਾਂਵ ਕਹਿੰਦੇ ਹਨ। ਜਿਸ ਭਾਗ ਵਿੱਚ ਅਸੀਂ ਨਾਂਵ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਜਾਣਦੇ ਹਾਂ, ਉਹ ਪੜਨਾਂਵ ਅਖਵਾਉਂਦੇ ਹਨ। ਵਿਸ਼ੇਸ਼ਣ ਕਿਸੇ ਦੀ ਵਿਸ਼ੇਸ਼ਤਾ ਦੱਸਦੇ ਹਨ ਅਤੇ ਇਸ ਤਰ੍ਹਾਂ ਬੱਚਿਓ, ਕਿਰਿਆ ਕੰਮ ਦੇ ਹੋਣ ਬਾਰੇ ਪਤਾ ਦੱਸਦੇ ਹਨ। ਕਿਰਿਆ ਵਿਸ਼ੇਸ਼ਣ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹਨ ਅਤੇ ਸੰਬੰਧਕ ਦਾ ਦੀ ਜਿਹੜੇ ਇੱਕ ਚੀਜ਼ ਦਾ ਦੂਸਰੀ ਚੀਜ਼ ਨਾਲ ਸੰਬੰਧ ਦੱਸਦੇ ਹਨ। ਯੋਜਕ ਦੋ ਵਾਕਾਂ ਵਾਕੰਸ਼ਾਂ ਨੂੰ ਜੋੜਦੇ ਹਨ ਅਤੇ ਵਿਸਮਿਕ ਸਾਨੂੰ ਹੈਰਾਨੀ ਜਾਂ ਗਮੀ ਵਾਲੇ ਸ਼ ਜਿਹੜੇ ਵਾਲੇ ਭਾਵਾਂ ਨੂੰ ਪ੍ਰਗਟ ਕਰਨ ਵਾਸਤੇ ਸਹਾਇਤਾ ਕਰਦੇ ਹਨ। ਤਾਂ ਇਸ ਤਰ੍ਹਾਂ ਸਾਰਥਕ ਸ਼ਬਦਾਂ ਦੀਆਂ ਕੁੱਲ ਮਿਲਾ ਕੇ ਅੱਠ ਕਿਸ ਕਿਸਮਾਂ ਹਨ। ਬੱਚੋ, ਜੇਕਰ ਅਸੀਂ ਸ਼ਬਦ ਰਚਨਾ ਦੀ ਗੱਲ ਕਰੀਏ ਤਾਂ ਸ਼ਬਦ ਰਚਨਾ ਨੂੰ ਦੇ ਅਨੁਸਾਰ ਸ਼ਬਦਾਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ: ਮੂਲ, ਉਤਪੰਨ ਤੇ ਸਮਾਸੀ। ਮੂਲ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਹੜੇ ਮੁੱਖ ਤੌਰ ਤੇ ਮੂਲ ਹੁੰਦੇ ਹਨ ਅਤੇ ਇਹਨਾਂ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਜਾ ਸਕਦਾ, ਜਿਵੇਂ ਦੁੱਧ, ਪਾਣੀ, ਅਤੇ ਇਹਨਾਂ ਦਾ ਆਪਣਾ ਹੀ ਬੱਚਿਓ ਅਰਥ ਹੁੰਦਾ ਹੈ। ਉਤਪੰਨ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਨ੍ਹਾਂ ਨੂੰ ਮੂਲ ਸ਼ਬਦਾਂ ਤੋਂ ਉਤਪੰਨ ਕੀਤਾ ਜਾਂਦਾ ਹੈ, ਜਿਵੇਂ ਦੁਖਦਾਈ ਵਿੱਚ ਦੁਖਦਾਈ ਸ਼ਬਦ ਜਿਹੜਾ ਹੈ ਉਹ ਦੁੱਖ ਮੂਲ ਸ਼ਬਦ ਤੋਂ ਉਤਪੰਨ ਹੋਇਆ ਹੈ। ਸਮਾਸੀ ਸ਼ਬਦ ਉਹ ਸ਼ਬਦ ਹੁੰਦੇ ਹਨ ਜਿਹੜੇ ਦੋ ਮੂਲ ਸ਼ਬਦਾਂ ਨੂੰ ਮਿਲਾ ਕੇ ਬਣੇ ਹੁੰਦੇ ਹਨ, ਜਿਵੇਂ ਅਖੰਡ ਪਾਠ। ਅਖੰਡ ਪਾਠ, ਅਖੰਡ ਅਤੇ ਪਾਠ ਦੋ ਮੂਲ ਸ਼ਬਦਾਂ ਨੂੰ ਮਿਲਾ ਕੇ ਬਣੇ ਹਨ। ਬੱਚੋ, ਜਦੋਂ ਅਸੀਂ ਸ਼ਬਦਾਂ ਦਾ ਰੂਪਾਂਤਰ ਕਰਦੇ ਹਾਂ ਤੇ ਸ਼ਬਦਾਂ ਦਾ ਰੂਪਾਂਤਰ ਕਰਦੇ ਹੋਏ ਤਿੰਨ ਭਾਗ ਹਨ: ਸੰਗਿਆ, ਕਿਰਿਆ ਤੇ ਅਵਿਆ। ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ, ਕਾਰਕ ਕਰਕੇ ਬਦਲ ਜਾ ਬਦਲੇ, ਨਾ ਕਿ ਕਾਲ ਕਰਕੇ, ਉਸ ਨੂੰ ਸੰਗਿਆ ਆਖਦੇ ਹਨ। ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ ਤੇ ਕਾਲ ਕਰਕੇ ਬਦਲੇ, ਉਹਨਾਂ ਨੂੰ ਕਿਰਿਆ ਆਖਦੇ ਹਨ ਅਤੇ ਜਿਨ੍ਹਾਂ ਸ਼ਬਦਾਂ ਦਾ ਰੂਪ ਲਿੰਗ, ਵਚਨ ਜਾਂ ਕਾਰਕ ਅਤੇ ਕਾਲ ਕਰਕੇ ਨਾ ਬਦਲੇ ਬੱਚਿਓ, ਉਹਨਾਂ ਨੂੰ ਅਵਿਆ ਆਖਿਆ ਜਾਂਦਾ ਹੈ। ਮੈਨੂੰ ਆਸ ਹੈ ਬੱਚਿਓ, ਤੁਹਾਨੂੰ ਇਹ ਪਾਠ ਸਮਝ ਆਇਆ ਹੋਵੇਗੀ। ਤੁਸੀਂ ਇਸ ਪਾਠ ਨਾਲ ਸੰਬੰਧਿਤ ਅਭਿਆਸ ਆਪਣੀ ਪੁਸਤਕਾਂ ਤੇ ਕਰਨਾ ਹੈ। ਧੰਨਵਾਦ।